ਚੱਲ ਥੋੜੇ ਸਮੇਂ ਲਈ ਆਪਾਂ ਹੁਣ ਲਾਈਵ ਬਸ ਤਿੰਨ ਵਜੇ ਸਮਾਪਤੀ ਕਰ ਦੇਣੀ ਹੈ। ਆਜੋ ਫਿਰ ਅੱਧਾ ਘੰਟਾ ਲਾਈਏ, ਗੱਲਾਂ ਬਾਤਾਂ ਕਰਦੇ ਹਾਂ। ਹੋਰ ਸਭ ਠੀਕ ਠਾਕ ਹੋ? ਲੰਚ ਬਰੰਚ ਕਰ ਲਏ ਸਭ ਨੇ? ਦੁਪਹਿਰਾ ਹੋ ਚੁੱਕਿਆ, ਆਪਾਂ ਨੇ ਆਪਣਾ ਲੰਚ ਕਰ ਲਿਆ ਨਾ, ਤੁਸੀਂ ਦੱਸੋ ਵੀ। ਜ਼ਮੀਰ ਅਹਿਮਦ ਭਾਈ, ਕਿਸ ਜਗ੍ਹਾ ਤੋਂ ਹੋ? ਆਪਾਂ ਪੰਜਾਬ ਤੋਂ ਆ ਜੀ, ਤੁਸੀਂ ਦੱਸੋ। ਅਨਮੋਲਦੀਪ ਕੌਰ, ਹਾਂਜੀ ਅੰਕਲ ਜੀ, ਕਿਵੇਂ ਬੱਚੇ, ਠੀਕ ਹੋ? ਕੀ ਬਣਾ ਰਹੇ ਹੋ? ਅੱਛਾ, ਚੱਕੀ ਬੜਾ ਤਾਂ ਬਸ ਅੱਧਾ ਕੁ ਘੰਟਾ ਲਾਈਵ ਅੱਜ ਆਪਾਂ, ਜ਼ਿਆਦਾ ਚਿਰ ਨਹੀਂ ਰਹਿੰਦੇ, ਕੰਮ ਜਾਣਾ ਹੈਗਾ। ਢਿੱਲੋਂ ਕਿਡਜ਼, ਹਾਂਜੀ ਕਿਵੇਂ ਹੋ ਢਿੱਲੋਂ ਕਿਡਜ਼ ਜੀ? ਪਹਿਲੀ ਵਾਰੀ ਲਾਈਵ ਚ ਆਏ ਤੁਸੀਂ ਮੇਰੇ ਖਿਆਲ ਦੇ ਵਿੱਚ, welcome ਤੁਹਾਡਾ। Welcome ਤਾਂ ਸਾਰਿਆਂ ਦੀ ਹੈ ਨਾ। ਅਨਮੋਲਦੀਪ ਕੌਰ, ਮੇਰਾ ਤਾਂ ਛੋਟਾ ਜਿਹਾ ਐਕਸੀਡੈਂਟ ਹੋ ਗਿਆ। ਉਹ ਕੀ ਹੋ ਗਿਆ ਬੱਚੇ, ਸੱਟ ਤਾਂ ਨਹੀਂ ਵੱਜੀ? ਜ਼ਮੀਰ ਅਹਿਮਦ ਜੀ, ਮੈਂ ਪਾਕਿਸਤਾਨ ਤੋਂ ਹਾਂ ਜੀ, ਨਨਕਾਣਾ ਸਾਹਿਬ ਤੋਂ। Welcome ਤੁਹਾਡਾ। ਅਨਮੋਲਦੀਪ, ਕੀ ਗੱਲ ਹੋ ਗਈ ਭਾਈ, ਕਿਵੇਂ? ਇਹ ਅੱਜ ਪਹਿਲੀ ਵਾਰੀ ਨਹੀਂ, ਰੋਜ਼ ਹੀ ਮਾਰਦੀਆਂ ਨੇ ਇਹ। ਇੱਥੇ ਅਸੀਂ ਰੋਜ਼ ਦੇਖਦੇ ਹਾਂ, ਮੇਰਾ ਕਾਲਜ ਰੋਡ ਤੇ ਸ਼ੌਪ ਆਪਣੀ, ਇਹ ਖੜੇ ਖੜਾ ਇਹਦੀ ਲੱਤਾਂ ਤੋੜ ਦਿੰਦੀਆਂ ਨੇ। ਉਹਦਾ ਤੁਰੀ ਜਾਂਦੀ ਸੀ, ਹੈ ਬਚਤ ਰਹਿ ਗਈ, ਬਚਤ ਰਹਿ ਗਈ।
ਹੈਲੋ।
ਓਏ ਹੋਏ ਹੋਏ, ਮਾੜਾ ਕੰਮ ਹੋਇਆ ਫਿਰ ਤਾਂ। ਫਿਰ ਕੱਲ੍ਹ ਨੂੰ ਕਾਲਜ ਕਿਵੇਂ ਜਾਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਵੀ ਇੱਥੇ ਹੀ ਇੱਥੇ ਹੀ ਕੰਮ ਤੇ।
ਤੁਰਿਆ ਫਿਰਿਆ ਜਾਂਦਾ ਹੈਗਾ?
ਹਾਂਜੀ।
ਅਸੀਂ ਬੱਸ 'ਤੇ ਜਾਊਂਗੇ। ਉਹਦਾ ਰੋਜ਼ ਹੀ ਬੱਸ 'ਤੇ। ਬੀਟਾਡੀਨ ਲਾ ਲਿਓ, ਉਹਦੇ ਨਾਲ ਖਿਚਾਓ ਨਹੀਂ ਹੁੰਦਾ ਹੈਗਾ, ਨਹੀਂ ਤਾਂ ਬਹੁਤ ਤੰਗ ਕਰਦੇ ਨੇ ਝਰੀਕਾਂ। ਬੀਟਾਡੀਨ, ਬੀਟਾਡੀਨ ਲਾਓ। ਬੀਟਾਡੀਨ ਆਉਂਦੀ ਹੈ ਪੀਲੀ ਜੀ, ਉਹ ਲਾਓ, ਉਹਦੇ ਨਾਲ ਨਾ ਖਿਚਾਓ ਨਹੀਂ ਹੁੰਦਾ, ਜਕੜਨ ਨਹੀਂ ਹੁੰਦੀ ਹੈਗੀ। ਕੁਛ ਨਹੀਂ ਹੁੰਦਾ ਹੈਗਾ, ਕੋਈ ਚੱਕਰ ਨਹੀਂ। ਤੁਸੀਂ ਬੀਟਾਡੀਨ ਲਾਓ। ਓਏ ਹੋਏ, ਮਾੜਾ ਕੰਮ ਹੋਇਆ ਫਿਰ ਤਾਂ। ਫਿਰ ਕਿਹਾ ਨਹੀਂ ਕੁੜੀ ਨੂੰ ਤਾਂ ਕੁਛ?
ਅੱਛਾ। ਹਾਂਜੀ। ਕੋਈ ਗੱਲ ਨਹੀਂ।
ਨਹੀਂ ਰੋਕਿਆ ਨਹੀਂ ਸਕੂਟੀ ਨੂੰ
ਠੀਕ ਹੈ।
ਵੀ ਮਗਰੋਂ ਆ ਕੇ ਮਾਰੀ?
ਠੀਕ ਹੈ।
ਮਾਨਵ ਰਾਣਾ, ਹੈਲੋ ਦਾਦਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਨਵ ਰਾਣਾ ਜੀ, welcome ਤੁਹਾਡਾ ਆਪਣੇ ਲਾਈਵ ਦੇ ਵਿੱਚ।
ਕੋਈ ਗੱਲ ਨਹੀਂ।
ਧਿਆਨ ਰੱਖਿਆ ਕਰੋ ਬੱਚੇ, ਐਦਾਂ ਸੱਟਾਂ ਵੱਜਦੀਆਂ ਨਾ ਬਹੁਤ, ਮੂੰਹ ਤੇ ਬਹੁਤ ਮਾੜੀ ਗੱਲ ਹੈ।
ਹਾਂਜੀ ਹਾਂਜੀ। ਠੀਕ ਹੈ। ਬਸ ਇੱਕ ਦਸ ਪੰਦਰਾਂ ਮਿੰਟ 'ਚ ਆ ਜਾਊਂਗਾ। ਦਸ ਪੰਦਰਾਂ ਮਿੰਟਾਂ 'ਚ ਆ ਜਾਊਂਗਾ।
ਕੀ ਹੋਇਆ? ਕੀ ਹੋ ਗਿਆ?
ਉਹ ਕਹਿੰਦਾ ਮੈਂ ਪੱਗ ਲਾ ਕੇ ਰੱਖੀ, ਸਾਲਾ ਅੱਗੇ ਆ ਕੇ ਉੱਤੇ ਬਹਿ ਗਿਆ।
ਜਾਂ ਫਿਰ ਭੱਜ ਕੇ ਜਾਇਆ, ਤਿੰਨ ਵਜੇ ਚੱਲਾਂਗੇ।
ਪੱਗ ਦੁਬਾਰੇ ਬੰਨਣੀ ਪਊ, ਉਹ ਜਿਹੜੀ ਢਾਹ ਗਈ।
ਦੁਬਾਰੇ ਬੰਨਿਆ ਬੰਨਿਆ ਫਿਰ ਭੱਜ ਕੇ ਹੁਣੀ ਜਾਇਆ ਫਿਰ ਲੱਗ ਜਾ ਸਰ।
ਤੁਸੀਂ ਏਦਾਂ ਕਰੋ।
ਉਹ ਗਾਹ 'ਚ ਡਿੱਗੀ ਮੈਂ ਸੜਕ ਤੇ, ਮੈਂ ਕਾਹ 'ਚ ਡਿੱਗੀ ਉਹ? ਅੱਛਾ, ਉਹਦੇ ਵੀ ਵੱਜੀ। ਨਹੀਂ ਜਾਇਆ ਫਿਰ ਤੂੰ।
ਮੈਨੂੰ ਟਾਈਮ ਲੱਗੂਗਾ ਫਿਰ।
ਕਿੰਨਾ ਇੱਕ ਪੱਗ ਬੰਨਣੀ ਆ?
ਘਰੇ ਲਿਆਉਣੀ ਆ, ਪਹਿਲਾਂ ਉਹਨੂੰ ਪੱਗ ਫੜਾ ਕੇ ਆਉਣੀ ਆ ਉੱਥੇ ਥਾਣੇ 'ਚ, ਜਿਹੜੀ ਬੰਨ੍ਹ ਕੇ ਆਇਆ ਉੱਥੋਂ ਫੜ ਕੇ ਲਿਆਉਣੀ ਹੈਗੀ, ਉਹ ਵਾਪਸ ਰੱਖ ਕੇ ਆਉਣੀ।
ਅੱਛਾ। ਕੰਮ ਆਪਾਂ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ ਜੀ।
ਮੈਂ ਕਹਿੰਦਾ ਮੈਂ ਤੁਹਾਨੂੰ ਉੱਥੇ ਛੱਡ ਆਉਂਗਾ।
ਹਾਂ, ਤੁਸੀਂ ਗਾਹ ਲਿਖਤਾ ਨਾ ਪਹਿਲਾਂ, ਫਿਰ ਫਿਰ ਫੋਨ ਕਰੋ ਭੱਜ ਕੇ ਜਾ, ਫਿਰ ਆਪਾਂ ਉੱਧਰ ਜਾਵਾਂਗੇ।
ਛੱਡ ਆਉਂਗਾ ਮੈਂ ਤੁਹਾਨੂੰ ਉੱਥੇ, ਮੈਂ ਲੋੜ
ਲਾਇਰਿਸ ਕਾਹਦੀ ਦੁਕਾਨ ਹੈ ਸਰਦਾਰ ਜੀ? ਆਪਣਾ ਇਲੈਕਟ੍ਰੀਸ਼ਨ ਦਾ ਰਿਪੇਅਰ ਦਾ ਕੰਮ ਆ ਜੀ, ਮੋਟਰ ਬੈਂਡਿੰਗ ਦਾ। ਉੱਤੇ ਗਾਹ ਲਿਖਤਾ ਨਾ ਗੱਗੇ ਕਰਨਾ, ਹਾਂ ਹਾਂ ਹੁਣ ਠੀਕ ਲਿਖਿਆ ਕਾ। ਹੱਡੀਆਂ ਦੇ ਡਾਕਟਰ ਨਾ ਜੀ ਨਾ। ਜਸਮੀਨ ਘੁਮਾਣ, ਦੱਸ ਦੇ ਮੋਟਰ ਬੰਨੇ ਦਾ ਕਿੰਨਾ ਖਰਚਾ ਆਉਂਦਾ, ਤਾਰ ਕਿੰਨੀ ਪੈਂਦੀ ਆ? ਤਾਰ ਦੱਸੋ, ਤਾਰ ਤੱਕ ਤਾਰ ਤੋਂ ਪਤਾ ਲੱਗੂ ਨਾ ਤਾਰ ਕਿੰਨੀ ਪੈਂਦੀ ਹੈ। ਡਾਕਟਰ ਵਹਿਮਾਂ ਦਾ, ਹੱਡੀਆਂ ਦੇ ਡਾਕਟਰ ਹੀ ਹੈਗੇ ਆ, ਵਹਿਮ ਕਢਾਉਣੇ ਦਾ ਦੱਸ। ਸਹੀ ਗੱਲ ਹੈ। ਮੈਂ ਬਹੁਤ ਵਾਰੀ ਸੋਚਿਆ ਵੀ ਗਾਣੇ ਤੇ ਰੀਲ ਬਣਾਉਂਗਾ, ਪਰ ਮੈਂ ਵੈਸੇ ਬਣਾਉਂਦਾ ਨਹੀਂ ਹੈਗਾ ਵੀ ਚਲੋ ਛੱਡੋ। ਪੰਜ ਕਿਲੋ ਮੰਨ ਲਓ ਤੁਸੀਂ ਸੁਜਾਤਾ ਦੀ, ਸਾਰੇ ਵਹਿਮ ਕੱਢ ਦੇਣਗੇ। ਬਿਲਕੁਲ ਬਿਲਕੁਲ, ਸੁਜਾਤਾ ਦੀ ਲੈ ਲਓ ਜੀ ਮਿਕਸੀ ਦਾ। ਤੇ ਪੰਜ ਕਿਲੋ ਗੁਰਸੱਧੂ ਜਪਨਾਮ, ਜਪਨਾਮ ਜੀ ਹਜ਼ਾਰ ਰੁਪਏ ਕਿਲੋ ਤਾਰ ਲਾ ਲਓ ਜੀ, ਨੌ ਸੌ ਲਾ ਲਓ ਤੁਸੀਂ। ਕਿੱਥੇ ਕੰਮ ਕਰਦੇ ਹੋ ਸੁਨਾਮ ਜੀ? ਇਹ ਨਹੀਂ ਪਤਾ ਜੀ ਮੈਨੂੰ, ਦੋ ਹਜ਼ਾਰ ਤੋਂ ਪਲੱਸ ਹੋਊਗੀ। ਸਤਿ ਸ੍ਰੀ ਅਕਾਲ ਰਾਮ ਸਿੰਘ ਜੀ, ਕਿਹੜੀਆਂ ਸੋਚਾਂ 'ਚ ਪੈ ਰਹੇ ਹੋ, ਠੀਕ ਠਾਕ ਹੋ? ਉਹ ਨਹੀਂ ਮਹਾਰਾਜ, ਆਪਾਂ ਤਾਂ ਸੋਚਾਂ 'ਚ ਪਾਉਣ ਵਾਲੇ ਬੰਦੇ, ਸੋਚਾਂ 'ਚ। ਪੰਜ ਕਿਲੋ ਵਾਲੀ ਮਿਕਸ ਉਹਨਾਂ ਲੈ ਲਓ, ਪੰਜ ਪਲੇਟ ਆ, ਜਿਹੜੀ ਮਰਜ਼ੀ ਲਓ ਜੀ। ਤੁਹਾਡਾ ਨੈਟ ਸਲੋ ਹੈ, ਸਲੋ ਹੈ ਜੀ, ਇੱਥੇ ਸਲੋ ਚੱਲਦਾ ਹੈ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ? ਜਿਹੜੇ ਸੱਜਣ ਨਵੇਂ ਆਏ ਨੇ, ਪਹਿਲਾਂ ਤਾਂ welcome ਹੈ ਤੁਹਾਡਾ। ਜਸਕਰਨ ਸਿੰਘ, ਇਹ ਵੀ ਪਹਿਲੀ ਵਾਰੀ ਆਏ ਹੋ ਤੁਸੀਂ, ਵਾਹਿਗੁਰੂ ਜੀ। ਜਸਕਰਨ ਸਿੰਘ, ਸੌਰੀ ਕਿਸੇ ਦਾ ਵੀ ਕਮੈਂਟ ਮਿਸ ਹੋ ਜਾਂਦਾ ਮੈਨੂੰ ਬੁਰਾ ਲੱਗਦਾ, ਮੈਨੂੰ ਦੱਸ ਦਿਆ ਕਰੋ। ਤੁਹਾਡੀ ਆਵਾਜ਼ ਠੀਕ ਨਹੀਂ ਆ ਰਹੀ ਜੀ, ਮਤਲਬ ਕਿੱਦਾਂ ਆ ਰਹੀ ਹੈ ਜੀ? ਇੱਕ ਸਕਿੰਟ ਵੇਟ ਕਰੋ। ਆਵਾਜ਼ ਵਧੀਆ ਨਹੀਂ ਆਉਂਦੀ? ਹੁਣ ਦੱਸਿਓ ਜੀ ਕਿੱਦਾਂ ਆਉਂਦੀ ਆਵਾਜ਼? ਆਪਣੀ ਸੁਨਾਮ ਦੁਕਾਨ ਜਿਸ ਦੇ ਵਿੱਚ ਸੁਨਾਮ ਊਧਮ ਸਿੰਘ ਵਾਲਾ।
ਪਿੰਡ ਨੀਲੋਵਾਲ ਹੈ ਜੀ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਸੁਨਾਮ ਦੇ ਵਿੱਚ ਹੀ ਹੈ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
अंकल जी आप बुला रहा है, देखियो बाहर।
ਇੱਧਰ ਭੇਜ ਦੇ ਯਾਰ।
वो आ देखियो अब ना।
ਓਏ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਉਹ ਲਾਈਵ ਚੱਲ ਰਿਹਾ ਫਿਰ।
हाँ जी, वो कुछ का लाइव चल रहा है, मोबाइल देख रहा है। आ गया ना, कोई नहीं चाहिए।
ਆ ਜਾ, ਆ ਜਾ ਕਹਿੰਦੇ।
अब
ਤੁਸੀਂ ਦੱਸੋ।
हाँ सरदार जी, की हाल है जी? आ, आ मुंडे का पंखा खोलना है, आ जाके घर पे सेट कर देना।
ਵਧੀਆ ਵਧੀਆ। ਹਾਂ, ਕਿੱਥੇ ਆ ਗਏ?
अपना पाई है छोटा ही।
अरे रंजीता नहीं है पान वाले, उसी रूम के बगल में।
ਇਹ ਇਧਰ ਸੇ ਲਗਾਣਾ ਕਿੱਥੇ ਆ?
यहाँ से पंखा को, हाँ, और एच नाइन के सामने फिट करना है, एच नाइन के सामने।
ਉਹ ਉੱਥੇ ਲੈ ਲਿਆ ਕਮਰਾ।
हाँ, इतने ले लिया, परिवार ले आए, ठीक है ना? कर दो, नहीं कर दो।
ਕੋਈ ਗੱਲ ਨਹੀਂ, ਬਸ ਕੰਮ ਕਰਕੇ ਬਾਅਦ ਦੇ ਵਿੱਚ ਆਉਣਾ। ਇੱਥੇ ਆ ਤੂੰ?
मैं तो जा रहा हूँ, पर इससे दस दियो मोबाइल बस।
ਕੋਈ ਗੱਲ ਕੋਈ ਗੱਲ ਨਹੀਂ। ਬਿਲਕੁਲ ਜੀ। ਹਾਂ, ਵਿਚਾਲੋ ਬਿਲਕੁਲ ਉੱਚਾ ਜੀ। ਤੁਸੀਂ ਕਿੱਥੋਂ ਬੁਲਾ
ਉਹ ਢਿੱਲੀ ਸੀ ਜਾਣਾ।
ਤੁਹਾਡਾ ਨਾਮ ਕੀ ਹੈ? ਦੱਸਿਆ ਨਹੀਂ ਤੁਸੀਂ ਨੇ। ਚਲੋ ਬਸ ਥੋੜਾ ਚਿਰ ਹੀ ਹੋਰ ਲਾਉਣੇ ਆ। ਦੱਸਿਆ ਨਹੀਂ ਤੁਸੀਂ ਨੇ। ਅਨਮੋਲਦੀਪ, ਕੀ ਬਣਿਆ ਹੁਣ ਤੁਹਾਡਾ? ਦੱਸਿਓ ਕਮੈਂਟ ਕਰਕੇ।
ਬਿਲਕੁਲ ਜੀ, ਬਿਲਕੁਲ। ਦੁਪਹਿਰ ਟਾਈਮ ਹੋ ਜਾਂਦੀ ਹੈ ਸਲੋ ਸਪੀਡ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਸੁਨਾਮ ਆ, ਮੈਂ ਤਾਂ ਅੰਡਰ ਬ੍ਰਿਜ ਕੋਲੇ ਆ। ਤੁਸੀਂ ਦੱਸਿਆ ਨਹੀਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕੀ ਨਾਮ ਆ ਤੁਹਾਡਾ? ਨੀਲੋਵਾਲ ਬਖਸ਼ੀ ਵਾਲਾ ਜਖੇਪਲ। ऋषभ द्विवेदी, और पाजी क्या हाल चाल है? बढ़िया है, आप सुनाइए भाई। आप पहली बार आए हो लाइव में? बस दस मिनट और है। ਖਾਲਿਸਤਾਨ ਚਾਹੀਏ। ਤੁਹਾਨੂੰ ਹੋਰ ਸਵਾਲ ਕਰਨਾ ਆਉਂਦਾ ਕੋਈ? ਇਹ ਦੱਸੋ ਪਹਿਲਾਂ, ਤੁਹਾਨੂੰ ਕੀ ਚਾਹੀਦਾ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਤੁਹਾਨੂੰ ਕੀ ਚਾਹੀਦਾ ਦੱਸਿਓ ਮਾੜਾ ਜਿਹਾ। ਮੈਂ ਕੋਈ ਗੱਲ ਮੈਂ ਮੈਂ ਕੋਈ ਗੱਲ ਕਰ ਰਿਹਾ ਇਦਾਂ ਦੀ ਹੈ? ਪਹਿਲਾਂ ਤਾਂ ਇਹ ਦੱਸੋ ਮੈਂ ਕੀ ਕਨਸੈਪਟ ਤੋਰਿਆ ਹੋਇਆ, ਤੁਹਾਨੂੰ ਕੀ ਚਾਹੀਦਾ ਤੁਸੀਂ ਦੱਸੋ, ਬਾਕੀ ਗੱਲਾਂ ਤਾਂ ਫੇਰ ਕਰਾਂਗੇ। ਰਿਸ਼ਵ ਦਵੇਦੀ ਜੀ, ਤੁਹਾਨੂੰ ਕੀ ਚਾਹੀਦਾ ਇਹ ਦੱਸੋ ਪਹਿਲਾਂ ਤਾਂ। ਮੈਂ ਤਾਂ ਮੰਗੀ ਨਹੀਂ ਤੁਹਾਡੇ ਤੋਂ ਕੁਛ, ਨਾ ਤੁਸੀਂ ਦੇ ਸਕਦੇ ਹੋ। कहाँ से हो आप?
फिर ऐसे सवाल करके मिलेगा आपको सिखों का साथ? आप सिख की परिभाषा जानते हो क्या है? ये द्विवेदी जी, सिख की क्या परिभाषा है आप जानते हो? मैं तो बाद में जन्म हुआ है मेरा, मेरे को तो पता नहीं है। रणजीत देव, हेलो ਵੀਰ ਜੀ, ਕੀ ਹਾਲ ਚਾਲ है? उन्होंने क्या मांगा बताइए, जिनके आप नाम जानते हो, उन्होंने क्या मांगा? हम्म और रंजीत, खाना खा लिया? फिर आप क्यों मांग रहे हो? आप ऐसे सवाल करते हो। हरजीत सिंह, ਸਤਿ ਸ੍ਰੀ ਅਕਾਲ ਜੀ। ਰਿਸ਼ਵ द्विवेदी ਭਾਜੀ, ਹਰਜੀਤ ਸਿੰਘ ਜੀ, ਕੀ ਹਾਲ ਚਾਲ ਨੇ?
ਉੱਤੇ ਯਾਰ ਉਹ ਪਾਸੇ ਤੋਂ
ਹੋਰ ਬਾਬਾ ਜੀ, ਕੀ ਹਾਲ ਚਾਲ ਨੇ? ਬਹੁਤ ਵਧੀਆ ਜੀ ਮਹਾਰਾਜ, ਗਰਮੀ ਪੂਰੀ ਪੈਂਦੀ ਆ, ਗਰਮੀ ਵਧੀਆ ਪੈ ਰਹੀ ਆ। ਜਾਂਦੇ ਹੁਣ ਕੰਮ ਕਰਨ, ਬਸ ਦਸ ਵੀਹ ਮਿੰਟ ਬੈਠੇ ਆ।
ਜੀ।
ਪੂਰੇ ਵੱਟ ਕੱਢ ਰੱਖੇ ਨੇ ਗਰਮੀ ਨੇ। ਤੁਸੀਂ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ?
अच्छी बात है, प्रेम तो किसी से भी है, कोई पंजाबी है, हिंदी है, जो भी है, सबसे रखना चाहिए। ਵਧੀਆ ਚਾਹੀਦਾ ਜੀ, ਵਧੀਆ।
ਐਂ ਕਰ ਦੂੰਗਾ।
ਹੂੰ।
ਮੈਂ ਤੁਹਾਨੂੰ ਲਾਇਆ ਹੁਣ। ਆਹੋ, ਉੱਪਰ ਕਰਕੇ ਕਰਕੇ ਬੰਨ ਕੇ ਰੱਖ ਕੇ ਫਿਰ ਵਾਪਸ।
ਐਂ ਕਰ ਲਓ। ਸਮਾਨ ਦੇਣਾ ਡਰਿੱਲਾ।
ਡੱਲਾ ਭਈਆ।
ਛੋਟੀ ਵੀ ਛੋਟੀ।
ਜੀ ਹੈ ਜੀ। ਕੱਢ ਤੱਕ ਨਹੀਂ ਇੱਕ ਪਾਸੇ।
ਕਲਾ ਪ੍ਰੇਮ ਕਿੱਥੇ ਸੀ ਇਹਨਾਂ ਦਾ? ਮੈਂ ਤਾਂ ਮੁਰਾਦਾਬਾਦ ਤੋਂ ਹਾਂ ਜੀ। ਉਹੀ ਤਾਂ ਗੱਲ ਆ ਜੀ। ਚਲਿਏ, ਠੀਕ ਆ ਜੀ, ਹੁਣ ਅਸੀਂ ਕੰਮ ਤੇ ਚੱਲਦੇ ਹਾਂ, ਉੱਥੋਂ ਹੀ ਲਾਈਵ ਹੋਵਾਂਗੇ, ਕਰਾਂਗੇ ਗੱਲਾਂ ਬਾਤਾਂ। ਥੋੜੇ ਸਮੇਂ ਦੀ ਇਜਾਜ਼ਤ ਦਿਓ। ਸਕੂਲ ਦਾ ਕੰਮ ਆ ਜੀ, ਸਕੂਲ ਦੇ ਵਿੱਚ ਕੰਮ ਕਰਨ ਜਾਣਾ। ਉਸ ਕਾਰਨ ਬਲੌਗ। ਹਾਂਜੀ ਹਾਂਜੀ, ਅਸੀਂ ਚੱਲਦੇ ਹਾਂ ਸਕੂਲ 'ਚ।